ਸਾਡੇ ਪਿੰਡ ਵਿੱਚ ਆਮ ਆਦਮੀ ਪਾਰਟੀ ਦਾ ਕੋਈ ਵੀ ਨੁਮਾਇੰਦਾ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਭੁੱਲ ਕੇ ਵੀ ਨਾ ਆਉਣ, ਉਹਨਾਂ ਦਾ ਵਿਰੋਧ ਕੀਤਾ ਜਾਵੇਗਾ। ਇਹ ਗੱਲ ਮੈਂ ਨਹੀਂ ਕਹਿੰਦਾ, ਇਹ ਪਿੰਡ ਜਵਾਏ ਸਿੰਘ ਵਾਲਾ ਦੀ ਪੰਚਾਇਤ ਅਤੇ ਨੌਜਵਾਨ ਭਾਰਤ ਸਭਾ ਨੇ ਉੱਥੇ ਬੈਨਰ ਲਗਾ ਕੇ ਕਹੀ ਹੈ। ਉਹਨਾਂ ਦਾ ਕਹਿਣਾ ਹੈ ਕਿ ਜਦੋਂ ਤੱਕ ਸਰਪੰਚ ਜਸ਼ਨ ਬਾਵਾ ਪਿੰਡ ਤਰਿੰਦਾ ਨੂੰ ਜੋ ਜੋ ਉਹਨਾਂ ਨੂੰ ਨਿਰਾਸ਼ ਕਰਕੇ, ਹਤਾਸ਼ ਕਰਕੇ ਮਰਨ ਲਈ ਮਜਬੂਰ ਕੀਤਾ ਹੈ, ਜਦੋਂ ਤੱਕ ਫੌਜਾ ਸਿੰਘ ਸਰਾਰੀ, ਐਮਐਲਏ ਫੌਜਾ ਸਿੰਘ ਸਰਾਰੀ ਤੇ ਉਸਦੇ ਪੀਏ ਬਚਿੱਤਰ ਸਿੰਘ ਲਾਡੀ ਤੇ ਪਰਚਾ ਦਰਜ ਨਹੀਂ ਹੁੰਦਾ, ਉਸ ਸਮੇਂ ਤੱਕ ਪਿੰਡ ਜਵਾਏ ਸਿੰਘ ਵਾਲਾ ਦੇ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਆਮ ਆਦਮੀ ਪਾਰਟੀ ਦਾ ਕੋਈ ਵੀ ਲੀਡਰ ਜਾਂ ਕੋਈ ਹੋਰ ਅਹੁਦੇਦਾਰ ਪਿੰਡ ਵਿੱਚ ਨਾ ਆਵੇ ਤੇ ਉਸ ਦਾ ਸਖਤ ਵਿਰੋਧ ਕੀਤਾ ਜਾਵੇਗਾ। ਤਾਂ ਹੁਣ ਦੱਸ ਦਈਏ ਕਿ ਕਹਾਣੀ ਕੀ ਹੈ। ਤੁਸੀਂ ਸਾਰੇ ਜਾਣਦੇ ਹੋ ਕਿ ਪਿੰਡ ਤਰਿੰਡਾ ਦਾ ਨੌਜਵਾਨ ਸਰਪੰਚ ਜਸ਼ਨ ਬਾਵਾ, ਜਿਹਦੇ ਕਤਲ ਦੇ ਇਲਜ਼ਾਮ ਉਸਦੇ ਪਰਿਵਾਰ ਵੱਲੋਂ ਐਮਐਲਏ ਫੌਜਾ ਸਿੰਘ ਸਰਾਰੀ ਤੇ ਉਸਦੇ ਪੀਏ ਤੇ ਲਗਾਏ ਗਏ ਕਿ ਉਹ ਲਗਾਤਾਰ ਪ੍ਰੈਸ਼ਰ ਬਣਾ ਰਹੇ ਸੀ ਕਿ ਸਾਨੂੰ ਪੈਸੇ ਦੇ, ਨਹੀਂ ਤੇਰੇ ਪਿੰਡ ਦੇ ਵਿੱਚ ਅਸੀਂ ਪ੍ਰਬੰਧਕ ਲਗਾ ਦਿਆਂਗੇ ਤੇ ਤੈਨੂੰ ਸਰਪੰਚੀ ਤੋਂ ਲਾਂਭੇ ਕਰ ਦਿਆਂਗੇ। ਇਹ ਪ੍ਰੈਸ਼ਰ ਦੇ ਚੱਲਦਿਆਂ ਉਸ ਨੂੰ ਕਈ ਫੋਨ ਕਰਦੇ ਰਹੇ, ਉਸ ਨੂੰ ਡਰਾਉਂਦੇ ਰਹੇ, ਧਮਕਾਉਂਦੇ ਰਹੇ, ਜਿਸ ਦੀ ਟੈਨਸ਼ਨ ਲੈਂਦਿਆਂ ਉਹ ਆਪਣੀ ਪੁੜਪੜੀ ਦੇ ਵਿੱਚ ਗੋਲੀ ਮਾਰ ਕੇ ਮਰ ਜਾਂਦਾ। ਤਾਂ ਹੁਣ ਸਵਾਲ ਪਰਿਵਾਰ ਨੇ ਜਿਹੜੇ ਉਠਾਏ ਹੈ, ਉਹ ਇਹ ਉਠਾਏ ਹੈ ਕਿ ਪਹਿਲਾਂ ਸਾਡਾ ਪੁੱਤਰ ਉਹਨਾਂ ਨੂੰ ਪੰਦਰਾਂ ਲੱਖ ਰੁਪਏ ਦੇ ਕਰੀਬ ਦੇ ਚੁੱਕਿਆ ਸੀ ਤੇ ਹੁਣ ਉਹ ਹੋਰ ਪੈਸਿਆਂ ਦੀ ਮੰਗ ਕਰ ਰਹੇ ਸੀ, ਜਿਸ ਕਰਕੇ ਉਸ ਦੇ ਉੱਤੇ ਟੈਨਸ਼ਨ ਸੀ, ਡਿਪਰੈਸ਼ਨ ਸੀ ਤੇ ਨਾਲ ਹੀ ਇਹ ਡਰਾ ਰਹੇ ਸੀ ਕਿ ਤੇਰੇ ਬਰਾਬਰ ਅਸੀਂ ਪ੍ਰਬੰਧਕ ਲਗਾ ਦਿਆਂਗੇ। ਤਾਂ ਜਿਸ ਦੇ ਚੱਲਦਿਆਂ ਉਸ ਨੌਜਵਾਨ ਜਸ਼ਨ ਬਾਵਾ ਨੇ ਆਤਮ ਹੱਤਿਆ ਕਰ ਲਈ। ਪਰ ਪਰਿਵਾਰ ਤੇ ਆਸ-ਪਾਸ ਦੇ ਲੋਕ ਇਹ ਕਹਿੰਦੇ ਨੇ ਕਿ ਆਤਮ ਹੱਤਿਆ ਨਹੀਂ, ਇਹ ਹੱਤਿਆ ਹੈ। ਜਿਹੜਾ ਪ੍ਰੈਸ਼ਰ ਫੌਜਾ ਸਿੰਘ ਸਰਾਰੀ ਤੋਂ ਦੇ ਪੀਏ ਵੱਲੋਂ ਬਣਾਇਆ ਗਿਆ ਸੀ ਜਸ਼ਨ ਬਾਵਾ ਦੇ ਉੱਤੇ, ਉਹਦੇ ਚੱਲਦਿਆਂ ਉਹਨੇ ਜਿਹੜੀ ਆ ਉਹ ਸੁਸਾਈਡ ਕੀਤਾ। ਹੁਣ ਇੱਥੇ ਇੱਕ ਗੱਲ ਹੋਰ ਦੱਸ ਦਈਏ ਕਿ ਜਸ਼ਨ ਬਾਵਾ ਨੂੰ ਇਨਸਾਫ ਦਿਵਾਉਣ ਲਈ ਜਿੱਥੇ ਪਹਿਲਾਂ ਆਸ-ਪਾਸ ਦੇ ਪਿੰਡਾਂ ਦੇ ਸਰਪੰਚਾਂ ਵਿੱਚ ਚਰਚਾ ਸੀ, ਤਾਂ ਹੁਣ ਬੀਤੇ ਕੱਲ ਪੂਰੇ ਪੰਜਾਬ ਦੇ ਵਿੱਚੋਂ ਵੱਖ-ਵੱਖ ਪਿੰਡਾਂ ਸ਼ਹਿਰਾਂ ਦੇ ਵਿੱਚੋਂ ਲੋਕ ਜਿਹੜੇ ਆ ਉਹ ਥਾਣਾ ਥਾਣਾ ਬਹਿਰਾਮ ਤੇ ਅੱਗੇ ਪਹੁੰਚ ਰਹੇ ਨੇ, ਬਹਿਰਾਮ ਲੱਖੋਕੇ ਦੇ ਅੱਗੇ ਪਹੁੰਚ ਰਹੇ ਨੇ ਤੇ ਉੱਥੇ ਪਹੁੰਚ ਕੇ ਉਹ ਪ੍ਰੋਟੈਸਟ ਕਰਨਗੇ। ਲੱਖੋਕੇ ਬਹਿਰਾਮ, ਮੈਂ ਮਾਫੀ ਚਾਹੁੰਦਾ, ਬਹਿਰਾਮ ਲੱਖੋਕੇ ਬੋਲ ਗਿਆ, ਲੱਖੋਕੇ ਬਹਿਰਾਮ ਥਾਣੇ ਪਹੁੰਚ ਕੇ ਉੱਥੇ ਪ੍ਰੋਟੈਸਟ ਕਰਨਗੇ ਇਨਸਾਫ ਦਿਵਾਉਣ ਲਈ। ਤੇ ਇਸ ਦੇ ਵਿੱਚ ਵੱਖ-ਵੱਖ ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ ਵੀ ਇਸ ਮਾਮਲੇ 'ਚ ਕੁੱਦ ਚੁੱਕੀਆਂ। ਤਾਂ ਹੁਣ ਸਵਾਲ ਇੱਥੇ ਹੀ ਖੜਾ ਹੁੰਦਾ ਹੈ ਕਿ ਕੀ ਐਮਐਲਏ ਫੌਜਾ ਸਿੰਘ ਸਰਾਰੀ ਅਤੇ ਉਹਦੇ ਪੀਏ ਤੇ ਪਰਚਾ ਦਰਜ ਹੋਵੇਗਾ? ਕੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇਸ ਗੱਲ ਦੇ ਉੱਤੇ ਕੁਝ ਬੋਲਣਗੇ? ਕਿਉਂਕਿ ਹਾਲੇ ਤੱਕ ਉਹਨਾਂ ਨੇ ਇਸ ਗੱਲ ਦੇ ਉੱਤੇ ਕੋਈ ਵੀ ਟਵੀਟ ਜਾਂ ਪੋਸਟ ਨਹੀਂ ਪਾਈ। ਤੇ ਪਰਿਵਾਰ ਨੇ ਇਹ ਵੀ ਅਹਿਦ ਕੀਤਾ ਕਿ ਜਦੋਂ ਤੱਕ ਜਸ਼ਨ ਬਾਵਾ ਨੂੰ ਇਨਸਾਫ ਨਹੀਂ ਮਿਲਦਾ, ਉਹ ਉਸ ਦਾ ਭੋਗ ਨਹੀਂ ਪਾਉਣਗੇ, ਉਸ ਦਾ ਭੋਗ ਕਦੇ ਵੀ ਨਹੀਂ ਪਾਉਣਗੇ ਜਦੋਂ ਤੱਕ ਉਸ ਨੂੰ ਇਨਸਾਫ ਨਹੀਂ ਮਿਲਦਾ। ਤਾਂ ਪੂਰੇ ਇਲਾਕੇ ਦੇ ਵਿੱਚ, ਪੂਰੇ ਆਸ-ਪਾਸ ਦੇ ਪਿੰਡਾਂ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ ਇਸ ਖਿਲਾਫ ਰੋਸ ਹੈ। ਇਸ ਰੋਸ ਦੇ ਚੱਲਦਿਆਂ ਇੱਕ ਪਿੰਡ ਨੇ ਤਾਂ ਪ੍ਰੋਪਰ ਤੌਰ ਦੇ ਉੱਤੇ ਆਮ ਆਦਮੀ ਪਾਰਟੀ ਦਾ ਬਾਈਕਾਟ ਕਰ ਦਿੱਤਾ ਹੈ, ਪਿੰਡ 'ਚ ਵਿੱਚ ਵੜਨ ਤੇ ਵਿਰੋਧ ਦਾ ਚੇਤਾਵਨੀ ਦੇ ਦਿੱਤੀ ਹੈ। ਇਹ ਪਿੰਡ ਜਵਾਏ ਸਿੰਘ ਵਾਲਾ ਹੈ, ਜਿੱਥੇ ਨੌਜਵਾਨ ਭਾਰਤ ਸਭਾ ਤੇ ਪਿੰਡ ਦੀ ਗ੍ਰਾਮ ਪੰਚਾਇਤ ਨੇ ਪੋਸਟਰ ਲਗਾਇਆ ਜਿਹੜਾ ਤੁਸੀਂ ਦੇਖ ਰਹੇ ਹੋ, ਜਿਹਦੇ ਵਿੱਚ ਨਾਅਰੇਬਾਜ਼ੀ ਵੀ ਕੀਤੀ ਜਾ ਰਹੀ ਹੈ, ਵਿਰੋਧ ਵੀ ਕੀਤਾ ਜਾ ਰਿਹਾ, ਗੁੱਸਾ ਵੀ ਜਤਾਇਆ ਜਾ ਰਿਹਾ।
ਜਸ਼ਨ ਬਾਵਾ ਦੀ ਮੌਤ ਦੇ ਜ਼ਿੰਮੇਵਾਰ ਫੌਜਾ ਸਰਾਰੀ ਨੂੰ ਗ੍ਰਿਫਤਾਰ ਕਰੋ। ਜਸ਼ਨ ਬਾਵਾ ਦੀ ਮੌਤ ਦਾ ਜ਼ਿੰਮੇਵਾਰ ਫੌਜਾ ਸਰਾਰੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਜਸ਼ਨ ਬਾਵਾ ਦੇ ਪਰਿਵਾਰ ਨੂੰ ਇਨਸਾਫ ਦਿਓ। ਇਨਸਾਫ ਦਿਓ, ਇਨਸਾਫ ਦਿਓ। ਜਸ਼ਨ ਬਾਵਾ ਦੀ ਕਾਤਲ ਆਮ ਆਦਮੀ ਪਾਰਟੀ ਮੁਰਦਾਬਾਦ।
ਸਾਡੇ ਪਿੰਡ ਵਿੱਚ ਆਮ ਆਦਮੀ ਪਾਰਟੀ ਦਾ ਕੋਈ ਵੀ ਨੁਮਾਇੰਦਾ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਭੁੱਲ ਕੇ ਵੀ ਨਾ ਆਉਣ, ਉਹਨਾਂ ਦਾ ਵਿਰੋਧ ਕੀਤਾ ਜਾਵੇਗਾ। ਇਹ ਗੱਲ ਮੈਂ ਨਹੀਂ ਕਹਿੰਦਾ, ਇਹ ਪਿੰਡ ਜਵਾਏ ਸਿੰਘ ਵਾਲਾ ਦੀ ਪੰਚਾਇਤ ਅਤੇ ਨੌਜਵਾਨ ਭਾਰਤ ਸਭਾ ਨੇ ਉੱਥੇ ਬੈਨਰ ਲਗਾ ਕੇ ਕਹੀ ਹੈ। ਉਹਨਾਂ ਦਾ ਕਹਿਣਾ ਹੈ ਕਿ ਜਦੋਂ ਤੱਕ ਸਰਪੰਚ ਜਸ਼ਨ ਬਾਵਾ ਪਿੰਡ ਤਰਿੰਦਾ ਨੂੰ ਜੋ ਜੋ ਉਹਨਾਂ ਨੂੰ ਨਿਰਾਸ਼ ਕਰਕੇ, ਹਤਾਸ਼ ਕਰਕੇ ਮਰਨ ਲਈ ਮਜਬੂਰ ਕੀਤਾ, ਜਦੋਂ ਤੱਕ ਫੌਜਾ ਸਿੰਘ ਸਰਾਰੀ, ਐਮਐਲਏ ਫੌਜਾ ਸਿੰਘ ਸਰਾਰੀ ਤੇ ਉਸਦੇ ਪੀਏ ਬਚਿੱਤਰ ਸਿੰਘ ਲਾਡੀ ਤੇ ਪਰਚਾ ਦਰਜ ਨਹੀਂ ਹੁੰਦਾ, ਉਸ ਸਮੇਂ ਤੱਕ ਪਿੰਡ ਜਵਾਏ ਸਿੰਘ ਵਾਲਾ ਦੇ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਆਮ ਆਦਮੀ ਪਾਰਟੀ ਦਾ ਕੋਈ ਵੀ ਲੀਡਰ ਜਾਂ ਕੋਈ ਹੋਰ ਅਹੁਦੇਦਾਰ ਪਿੰਡ ਵਿੱਚ ਨਾ ਆਵੇ ਤੇ ਉਸ ਦਾ ਸਖਤ ਵਿਰੋਧ ਕੀਤਾ ਜਾਵੇਗਾ। ਤਾਂ ਹੁਣ ਦੱਸ ਦਈਏ ਕਿ ਕਹਾਣੀ ਕੀ ਹੈ। ਤੁਸੀਂ ਸਾਰੇ ਜਾਣਦੇ ਹੋ ਕਿ ਪਿੰਡ ਤਰਿੰਡਾ ਦਾ ਨੌਜਵਾਨ ਸਰਪੰਚ ਜਸ਼ਨ ਬਾਵਾ, ਜਿਹਦੇ ਕਤਲ ਦੇ ਇਲਜ਼ਾਮ ਉਸਦੇ ਪਰਿਵਾਰ ਵੱਲੋਂ ਐਮਐਲਏ ਫੌਜਾ ਸਿੰਘ ਸਰਾਰੀ ਤੇ ਉਸਦੇ ਪੀਏ ਤੇ ਲਗਾਏ ਗਏ ਕਿ ਉਹ ਲਗਾਤਾਰ ਪ੍ਰੈਸ਼ਰ ਬਣਾ ਰਹੇ ਸੀ ਕਿ ਸਾਨੂੰ ਪੈਸੇ ਦੇ, ਨਹੀਂ ਤੇਰੇ ਪਿੰਡ ਦੇ ਵਿੱਚ ਅਸੀਂ ਪ੍ਰਬੰਧਕ ਲਗਾ ਦਿਆਂਗੇ ਤੇ ਤੈਨੂੰ ਸਰਪੰਚੀ ਤੋਂ ਲਾਂਭੇ ਕਰ ਦਿਆਂਗੇ। ਇਹ ਪ੍ਰੈਸ਼ਰ ਦੇ ਚੱਲਦਿਆਂ ਉਸ ਨੂੰ ਕਈ ਫੋਨ ਕਰਦੇ ਰਹੇ, ਉਸ ਨੂੰ ਡਰਾਉਂਦੇ ਰਹੇ, ਧਮਕਾਉਂਦੇ ਰਹੇ, ਜਿਸ ਦੀ ਟੈਨਸ਼ਨ ਲੈਂਦਿਆਂ ਉਹ ਆਪਣੀ ਪੁੜਪੁੜੀ ਦੇ ਵਿੱਚ ਗੋਲੀ ਮਾਰ ਕੇ ਮਰ ਜਾਂਦਾ। ਤਾਂ ਹੁਣ ਸਵਾਲ ਪਰਿਵਾਰ ਨੇ ਜਿਹੜੇ ਉਠਾਏ ਆ, ਉਹ ਇਹ ਉਠਾਏ ਆ ਕਿ ਪਹਿਲਾਂ ਸਾਡਾ ਪੁੱਤਰ ਉਹਨਾਂ ਨੂੰ ਪੰਦਰਾਂ ਲੱਖ ਰੁਪਏ ਦੇ ਕਰੀਬ ਦੇ ਚੁੱਕਿਆ ਸੀ ਤੇ ਹੁਣ ਉਹ ਹੋਰ ਪੈਸਿਆਂ ਦੀ ਮੰਗ ਕਰ ਰਹੇ ਸੀ, ਜਿਸ ਕਰਕੇ ਉਸ ਦੇ ਉੱਤੇ ਟੈਨਸ਼ਨ ਸੀ, ਡਿਪਰੈਸ਼ਨ ਸੀ ਤੇ ਨਾਲ ਹੀ ਇਹ ਡਰਾ ਰਹੇ ਸੀ ਕਿ ਤੇਰੇ ਬਰਾਬਰ ਅਸੀਂ ਪ੍ਰਬੰਧਕ ਲਗਾ ਦਿਆਂਗੇ। ਤਾਂ ਜਿਸ ਦੇ ਚੱਲਦਿਆਂ ਉਸ ਨੌਜਵਾਨ ਜਸ਼ਨ ਬਾਵਾ ਨੇ ਆਤਮ ਹੱਤਿਆ ਕਰ ਲਈ। ਪਰ ਪਰਿਵਾਰ ਤੇ ਆਸ-ਪਾਸ ਦੇ ਲੋਕ ਇਹ ਕਹਿੰਦੇ ਨੇ ਕਿ ਆਤਮ ਹੱਤਿਆ ਨਹੀਂ, ਇਹ ਹੱਤਿਆ ਹੈ। ਜਿਹੜਾ ਪ੍ਰੈਸ਼ਰ ਫੌਜਾ ਸਿੰਘ ਸਰਾਰੀ ਤੋਂ ਦੇ ਪੀਏ ਵੱਲੋਂ ਬਣਾਇਆ ਗਿਆ ਸੀ ਜਸ਼ਨ ਬਾਵਾ ਦੇ ਉੱਤੇ, ਉਹਦੇ ਚੱਲਦਿਆਂ ਉਹਨੇ ਜਿਹੜੀ ਆ ਉਹ ਸੁਸਾਈਡ ਕੀਤਾ। ਹੁਣ ਇੱਥੇ ਇੱਕ ਗੱਲ ਹੋਰ ਦੱਸ ਦਈਏ ਕਿ ਜਸ਼ਨ ਬਾਵਾ ਨੂੰ ਇਨਸਾਫ ਦਿਵਾਉਣ ਲਈ ਜਿੱਥੇ ਪਹਿਲਾਂ ਆਸ-ਪਾਸ ਦੇ ਪਿੰਡਾਂ ਦੇ ਸਰਪੰਚਾਂ ਵਿੱਚ ਚਰਚਾ ਸੀ, ਤਾਂ ਹੁਣ ਬੀਤੇ ਕੱਲ ਪੂਰੇ ਪੰਜਾਬ ਦੇ ਵਿੱਚੋਂ ਵੱਖ-ਵੱਖ ਪਿੰਡਾਂ ਸ਼ਹਿਰਾਂ ਦੇ ਵਿੱਚੋਂ ਲੋਕ ਜਿਹੜੇ ਹੈ ਉਹ ਥਾਣਾ ਥਾਣਾ ਬਹਿਰਾਮ ਤੇ ਅੱਗੇ ਪਹੁੰਚ ਰਹੇ ਨੇ, ਬਹਿਰਾਮ ਲੱਖੋਕੇ ਦੇ ਅੱਗੇ ਪਹੁੰਚ ਰਹੇ ਨੇ ਤੇ ਉੱਥੇ ਪਹੁੰਚ ਕੇ ਉਹ ਪ੍ਰੋਟੈਸਟ ਕਰਨਗੇ। ਲੱਖੋ ਕੇ ਬਹਿਰਾਮ, ਮੈਂ ਮਾਫੀ ਚਾਹੁੰਦਾ, ਬਹਿਰਾਮ ਲੱਖੋ ਕੇ ਬੋਲ ਗਿਆ, ਲੱਖੋ ਕੇ ਬਹਿਰਾਮ ਥਾਣੇ ਪਹੁੰਚ ਕੇ ਉੱਥੇ ਪ੍ਰੋਟੈਸਟ ਕਰਨਗੇ ਇਨਸਾਫ ਦਿਵਾਉਣ ਲਈ। ਤੇ ਇਸ ਦੇ ਵਿੱਚ ਵੱਖ-ਵੱਖ ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ ਵੀ ਇਸ ਮਾਮਲੇ 'ਚ ਕੁੱਦ ਚੁੱਕੀਆਂ। ਤਾਂ ਹੁਣ ਸਵਾਲ ਇੱਥੇ ਹੀ ਖੜਾ ਹੁੰਦਾ ਹੈ ਕਿ ਕੀ MLA ਫੌਜਾ ਸਿੰਘ ਸਰਾਰੀ ਅਤੇ ਉਹਦੇ ਪੀਏ ਤੇ ਪਰਚਾ ਦਰਜ ਹੋਵੇਗਾ? ਕੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇਸ ਗੱਲ ਦੇ ਉੱਤੇ ਕੁਝ ਬੋਲਣਗੇ? ਕਿਉਂਕਿ ਹਾਲੇ ਤੱਕ ਉਹਨਾਂ ਨੇ ਇਸ ਗੱਲ ਦੇ ਉੱਤੇ ਕੋਈ ਵੀ ਟਵੀਟ ਜਾਂ ਪੋਸਟ ਨਹੀਂ ਪਾਈ। ਤੇ ਪਰਿਵਾਰ ਨੇ ਇਹ ਵੀ ਅਹਿਦ ਕੀਤਾ ਕਿ ਜਦੋਂ ਤੱਕ ਜਸ਼ਨ ਬਾਵਾ ਨੂੰ ਇਨਸਾਫ ਨਹੀਂ ਮਿਲਦਾ, ਉਹ ਉਸ ਦਾ ਭੋਗ ਨਹੀਂ ਪਾਉਣਗੇ, ਉਸ ਦਾ ਭੋਗ ਕਦੇ ਵੀ ਨਹੀਂ ਪਾਉਣਗੇ ਜਦੋਂ ਤੱਕ ਉਸ ਨੂੰ ਇਨਸਾਫ ਨਹੀਂ ਮਿਲਦਾ। ਤਾਂ ਪੂਰੇ ਇਲਾਕੇ ਦੇ ਵਿੱਚ, ਪੂਰੇ ਆਸ-ਪਾਸ ਦੇ ਪਿੰਡਾਂ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ ਇਸ ਖਿਲਾਫ ਰੋਸ ਹੈ। ਇਸ ਰੋਸ ਦੇ ਚੱਲਦਿਆਂ ਇੱਕ ਪਿੰਡ ਨੇ ਤਾਂ ਪ੍ਰੋਪਰ ਤੌਰ ਦੇ ਉੱਤੇ ਆਮ ਆਦਮੀ ਪਾਰਟੀ ਦਾ ਬਾਈਕਾਟ ਕਰ ਦਿੱਤਾ ਹੈ, ਪਿੰਡ 'ਚ ਵਿੱਚ ਵੜਨ ਤੇ ਵਿਰੋਧ ਦਾ ਚੇਤਾਵਨੀ ਦੇ ਦਿੱਤੀ ਹੈ। ਇਹ ਪਿੰਡ ਜਵਾਈ ਸਿੰਘ ਵਾਲਾ ਹੈ, ਜਿੱਥੇ ਨੌਜਵਾਨ ਭਾਰਤ ਸਭਾ ਤੇ ਪਿੰਡ ਦੀ ਗ੍ਰਾਮ ਪੰਚਾਇਤ ਨੇ ਪੋਸਟਰ ਲਗਾਇਆ ਜਿਹੜਾ ਤੁਸੀਂ ਦੇਖ ਰਹੇ ਹੋ, ਜਿਹਦੇ ਵਿੱਚ ਨਾਅਰੇਬਾਜ਼ੀ ਵੀ ਕੀਤੀ ਜਾ ਰਹੀ ਹੈ, ਵਿਰੋਧ ਵੀ ਕੀਤਾ ਜਾ ਰਿਹਾ, ਗੁੱਸਾ ਵੀ ਜਤਾਇਆ ਜਾ ਰਿਹਾ।
ਜਸ਼ਨ ਬਾਵਾ ਦੀ ਮੌਤ ਦੇ ਜ਼ਿੰਮੇਵਾਰ ਫੌਜਾ ਸਰਾਰੀ ਨੂੰ ਗ੍ਰਿਫਤਾਰ ਕਰੋ। ਜਸ਼ਨ ਬਾਵਾ ਦੀ ਮੌਤ ਦਾ ਜ਼ਿੰਮੇਵਾਰ ਫੌਜਾ ਸਰਾਰੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਜਸ਼ਨ ਬਾਵਾ ਦੇ ਪਰਿਵਾਰ ਨੂੰ ਇਨਸਾਫ ਦਿਓ। ਇਨਸਾਫ ਦਿਓ, ਇਨਸਾਫ ਦਿਓ। ਜਸ਼ਨ ਬਾਵਾ ਦੀ ਕਾਤਲ ਆਮ ਆਦਮੀ ਪਾਰਟੀ ਮੁਰਦਾਬਾਦ।